ਸਤਿਗੁਰ ਕਾ ਜੋ ਬਚਨ ਕਮਾਵੈ, ਸੋ ਸੇਵਕ ਪਰਮ ਗਤੀ ਕੋ ਪਾਵੈ। ਜਿਹੜਾ ਸਿੱਖ ਸਤਿਗੁਰੂ ਦੇ ਬਚਨ ਨੂੰ ਕਮਾ ਲੈਂਦਾ, ਇੱਕ ਬਚਨ ਸੁਣਨਾ, ਇੱਕ ਬਚਨ ਮੰਨਣਾ, ਇੱਕ ਬਚਨ ਕਮਾਉਣਾ। ਸੁਣਨਾ ਵੀ ਬਹੁਤ ਔਖਾ ਵਾ, ਮੰਨਣਾ ਵੀ ਬਹੁਤ ਔਖਾ ਵਾ ਤੇ ਕਮਾਉਣਾ ਉਦੋਂ ਔਖਾ ਵਾ, ਕਿਉਂਕਿ ਵੱਡੀਆਂ ਅਵਸਥਾ ਨੇ। ਗੁਰੂ ਦੇ ਬਚਨ ਸੁਣਦਿਆਂ ਨੂੰ ਨਾ ਕਹਿੰਦੇ ਕਹਾਉਂਦਿਆਂ ਨੂੰ ਸਿਆਣੇ ਬੰਦਿਆਂ ਨੂੰ ਨੀਂਦ ਦੇ ਝੂਟੇ ਵੱਜਣ ਲੱਗ ਜਾਂਦੇ ਆ, ਨੀਂਦਰ 'ਚ ਚਲਿਆ ਜਾਂਦਾ। ਕਈ ਵਾਰੀ ਮਨ ਦੇ ਉੱਤੇ ਐਸਾ ਪ੍ਰਭਾਵ ਬੰਦੇ ਦੇ ਪੈਂਦਾ ਵਾ, ਉਹ ਤੋਂ ਉਹ ਬਚਨ ਨਹੀਂ ਸਰਵਣ ਕਰੇ ਜਾਂਦੇ, ਕਿਉਂਕਿ ਕਮਾਈ ਤੋਂ ਬਿਨਾ ਇਹ ਬਚਨਾਂ ਨੂੰ ਸਮਝਣਾ ਪਾਉਣਾ ਔਖਾ। ਤੇ ਗੁਰੂ ਬਾਣੀ ਦੇ ਵਿੱਚ ਗੁਰੂ ਪਾਤਸ਼ਾਹ ਦੱਸਦੇ ਆ, ਕਹਿੰਦੇ ਮੰਨੇ ਕੀ ਗਤ ਕਹੀ ਨਾ ਜਾਏ। ਜਿਹੜਾ ਗੁਰੂ ਦਾ ਬਚਨ ਮੰਨਦਾ, ਉਹਦੀ ਜਿਹੜੀ ਗਤੀ ਹੈ, ਉਹਦੀ ਅਵਸਥਾ ਵਾ, ਉਹ ਕਹੀ ਨਹੀਂ ਜਾ ਸਕਦੀ। ਹੁਣ ਇਹ ਗੁਰੂ ਕਹਿੰਦੇ ਆ ਵੀ ਜਿਹੜਾ ਬਚਨ ਮੰਨ ਲੈਂਦਾ ਵਾ, ਉਹਦੀ ਗਤੀ ਨੂੰ ਪਾਉਣਾ ਔਖਾ। ਹੁਣ ਉਹ ਵੇਖੋ ਕਿੱਡੀ ਉੱਚੀ ਅਵਸਥਾ ਦਾ ਮਾਲਕ ਆ ਜਿਹੜਾ ਗੁਰੂ ਦਾ ਬਚਨ ਮੰਨਦਾ, ਤੇ ਫਿਰ ਉਹ ਤੋਂ ਕਮਾਉਣਾ, ਇਹਦੇ ਨਾਲ ਫਿਰ ਉਸ ਜੀਵਨ ਦੇ ਕਰਮ ਖੁੱਲਦੇ ਆ।